ਟੋਟਲ ਗੁਰ ਸੇਵੀ ਐ ਅਹ ਨਿਸ ਸਹਜ ਸੁਬਹਾਈ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਉਵ ਵਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤੇਸਾਹੂ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सुही महला पहला कारणाव एक ओ अंकार साते ਚਾਰੰਗ ਕੁਸੰਬ ਕਾ ਥੋੜੜਿਆ ਦਿਨ ਚਾਰ ਜੀਓ ਵਿਣਨਾਵੈ ਭ੍ਰਮ ਭੁੱਲਿਆ ਠੱਗ ਮੁਠੀ ਕੂੜਿਆਰ ਜੀਓ ਚਾਰਾਂਗ ਕੁਸੰਬ ਕਾ ਥੋੜੜਿਆ ਦਿਨ ਚਾਰ ਜੀਓ ਵਿਣ ਨਾ ਵੈ ਭ੍ਰਮ ਭੁੱਲੀਆ ਠਾਗ ਮੁਠੀ ਕੂੜਿਆਰ ਜੀਓ ਸੱਚੇ ਸੇ ਤੀਰਤਿਆ ਜਨਮ ਨਾ ਦੂਜੀ ਵਾਰ ਜੀਓ ਰੰਗੇ ਕਾ ਕਿਆ ਰੰਗੀ ਐ ਜੋ ਰੱਤੇ ਰੰਗ ਲਾਏ ਜੀਓ ਰੰਗਣ ਵਾਲਾ ਸੇਵੀ ਐ ਸੱਚ ਜਿ ਸੋ ਚਿਤ ਲਾਏ ਜੀਉ ਰਹਾਉ ਚਾਰੇ ਕੁੰਡਾ ਜੇ ਭਵਹਿ ਬਿਨ ਭਾਗਾ ਤਨ ਨਾਹੇ ਜੀਉ ਆਵ ਗਣ ਮੁਠੀ ਜੀ ਫਿਰਹਿ ਬੱਦਕ ਥਾਏ ਨਾ ਪਾਹ ਜੀ ਗੋਰ ਰਾਖੇ ਸੇ ਉਬਰੇ ਸਬਦ ਰੱਤੇ ਮਨ ਮਾਹੇ ਜੀ ਚਿੱਟੇ ਜਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ ਤਿਨ ਮੁਖ ਨਾਮ ਨ ਊਪਜੈ ਦੂਜੈ ਵਿਆਪੇ ਚੋਰ ਜੀਓ ਮੂਲ ਨ ਬੂਝੈ ਆਪਨਾ ਸੇ ਪਸੂਆ ਸੇ ਢੋਰ ਜੀਓ ਨਿਤ ਨਿਤ ਖੁਸ਼ੀਆਂ ਮਾਨ ਕਰੇ ਨਿਤ ਨਿਤ ਮੰਗੈ ਸੁਖ ਜੀਓ ਕਰਤਾ ਚਿੱਤ ਨ ਆਵਈ ਫਿਰ ਫਿਰ ਲਗਹਿ ਦੁਖ ਜੀਓ ਸੁਖ ਦੁਖ ਦਾਤਾ ਮਨ ਵਸੈ ਤੇ ਤਨ ਕੈਸੀ ਭੁੱਖ ਜੀਓ ਬਾਕੀ ਵਾਲਾ ਤਲਬੀਐ ਸਿਰ ਮਾਰੇ ਜੰਦਾਰ ਜੀਓ ਲੇਖਾ ਮੰਗ ਦੇਵਣਾ पुछ कर बिचार जिय सच्चे की लेव उबर बख्सै हार जियन को की जय मित्रा ਕਾਕ ਰਲ ਮਰ ਜਾਏ ਜੀਓ ਬਹੋ ਰੰਗ ਦੇਖ ਭੁਲਾਇਆ ਪੋਲੇ ਪੋਲੇ ਆਵ ਜਾਏ ਜੀਓ ਨਦਰ ਪ੍ਰਭੂ ਤੇ ਛੁੱਟੀ ਐ ਨਦਰੀ ਮੇਲ ਮਿਲਾਏ ਜਿਉ ਗਾਵਦ ਗਾਵ ਪਲਾ ਗਾਵਨ ਗਿਆਨ ਵਿਹੂਣਿਆ ਗੁਰ ਬਿਨ ਗਾਫਲ ਗਿਆਨ ਵਿਹੂਣਿਆ ਗੁਰ ਬਿਨ ਗਿਆਨ ਨਾ ਭਾਲ ਜੀਓ ਕਿੰਚੋ ਤਾਂ ਵਿਗੁਚੀਐ ਬੁਰਾ ਭਲਾ ਦੋਏ ਨਾਲ ਜੀਓ ਬਿਨ ਸਬਦੈ ਭੈ ਰਤਿਆ ਸਭ ਜੋਹੀ ਜਮ ਕਾਲ ਜੀਓ ਜਿਨ ਕਰ ਕਾਰਣ ਧਾਰਿਆ ਸਭ ਸੈ ਦੇ ਆਧਾਰ ਜੀਓ ਸੋ ਕਿਉ ਮਨ ਹੋ ਵਿਸਾਰੀਐ ਸਦਾ ਸਦਾ ਦਾਤਾਰ ਜੀਓ ਨਾਨਕ ਨਾਮ ਨਾ ਵਿਸਰੈ ਨਿਧਾਰਾ ਆਧਾਰ ਜੀਓ ਜੇਨ ਕਾਰ ਕਾਰਣ ਧਾਰਿਆ ਸਭ ਸੈ ਦੇ ਆਧਾਰ ਜੀਓ ਸੋ ਕਿਉ ਮਨ ਹੋਂ ਵਿਸਾਰੀਐ ਸਦਾ ਸਦਾ ਦਾਤਾਰ ਜੀ ਨਾਨਕ ਨਾਮ ਨਾ ਵੀਸਰੇ ਨਿਧਾਰਾ ਆਧਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਪਹਿਲਾ ਘਰ ਨਾਵਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਕੱਚਾ ਰਾਂਗ ਕੁਸੰਬ ਕਾ ਥੋੜੜਿਆ ਦਿਨ ਚਾਰ ਜੀਓ ਵਿਣ ਨਾਵੇ ਭ੍ਰਮ ਭੁੱਲਿਆ ਹਾਕੇ ਮੁਠੀ ਕੂੜਿਆਰ ਜੀਓ ਸੱਚੇ ਸੇ ਤੀਰਤਿਆ ਜਨਮ ਨਾ ਦੂਜੀ ਵਾਰ ਜੀਓ